ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਵੀਰ ਜੀ, ਆਹ ਕਬੂਤਰ ਚੰਦ ਪੀਸ ਜਿਹੜੇ ਸੇਲ ਹੈਗੇ ਜੀ। ਆਹ ਇੱਕ ਟੈਡੀ ਪੀਸ ਹੈਗਾ ਜੀ। ਠੀਕ ਹੈ ਜੀ, ਪਰ ਦਾ ਸ਼ੌਂਕ ਕਰਾ ਦਿਓ। ਲਓ ਜੀ, ਪਾਰ ਦਾ ਕਬੂਤਰ ਹੈਗਾ ਜੀ, ਕਲਰ ਲੱਗੇ ਇਹਦਾ, ਦਿਖਾਇਓ ਜੀ ਕਲਰ ਵੀ। ਆਹ ਦੇਖ ਲਓ ਜੀ, ਭਰ ਕੇ ਕਲਰ ਲੱਗੇ ਜੀ। ਲਓ ਜੀ, ਬਾਕੀ ਬੈਲੈਂਸ ਚੈੱਕ ਕਰ ਲਓ। ਠੀਕ ਹੈ ਜੀ। ਇਸ ਤੋਂ ਬਾਅਦ ਲਓ ਜੀ, ਦੂਜਾ ਕੁੰਦਾ ਵੀ। ਠੀਕ ਹੈ, ਪੰਜਿਆਂ ਦਾ ਵੀ ਸ਼ੌਂਕ ਕਰਾ ਦਿਓ ਵੀਰਾਂ ਨੂੰ। ਤੇ ਲਓ ਜੀ, ਆਹ ਕੜੀ ਜਿਹੀ ਪਈ ਸੀ ਜਦੋਂ ਇਹ ਆਇਆ, ਪਤਾ ਨਹੀਂ ਇਹਨੂੰ। ਇਹ 019 ਦੀ, ਠੀਕ ਹੈ ਜੀ।
019।
ਆਹ ਕੜੀ ਨੰਬਰ ਤੇ, ਠੀਕ ਹੈ ਜੀ। ਫੁੱਲ ਕਲਰ ਦਾ ਸ਼ੌਂਕ ਕਰਾ ਜੀ। ਲਓ ਵੀਰ ਜੀ, ਆਹ ਕਬੂਤਰ ਹੈਗਾ ਜੀ। ਠੀਕ ਹੈ ਜੀ। ਤੁਸੀਂ ਦੂਜਾ ਲੈ ਲਓ ਜੀ, ਮੈਂ ਤੁਹਾਨੂੰ ਛੱਡ ਕੇ ਹੁਣ ਸ਼ੌਂਕ ਕਰਾਉਂਦਾ ਵਾਂ। ਇਸ ਤੋਂ ਬਾਅਦ ਲਓ ਜੀ, ਲਓ ਵੀਰ ਜੀ, ਆਹ ਇਹ ਟੈਡੀ ਕਬੂਤਰ, ਠੀਕ ਹੈ ਜੀ। ਆਹ ਵੇਖ ਲਓ, ਸ਼ੌਂਕ ਕਰ ਲਓ ਮੇਰੇ ਵੀਰ। ਲਓ ਵੀਰ ਜੀ, ਇੱਕ ਆਹ ਜੀ, ਠੀਕ ਹੈ, ਫੀਮੇਲ, ਇਹ ਵੀ ਟੈਡੀ ਫੀਮੇਲ ਹੈਗੀ ਜੀ। ਸਹੀ ਹੈ ਜੀ। ਯੰਗ ਪੱਠੀ ਹੈਗੀ ਹੈ ਜੀ। ਠੀਕ ਹੈ ਜੀ। ਲਓ ਜੀ, ਸਹੀ ਹੈ। ਓਕੇ। ਲਓ ਜੀ, ਇਹ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਆਹ ਫੀਮੇਲ ਜੇ, ਇਹ ਜਿਹੜਾ ਟੈਡੀ ਨਾਲ ਤੁਹਾਨੂੰ ਪਹਿਲੇ ਹੀ ਦਿਖਾ ਚੁੱਕੇ ਆ, ਉਹਦੇ ਨਾਲ ਹੀ ਲੱਗੀ ਜੇ। ਇਹ ਦੋਸਤੋ ਸੇਲ ਵਾਲੇ ਪਰਿੰਦੇ ਹੈਗੇ। ਲਓ ਜੀ, ਆਹ ਜੀ ਜੋੜਾ। ਲਓ ਜੀ, ਇੱਕ ਹੋਰ ਪੀਸ ਜੀ ਗੋਲਡਨ, ਲਾਜਵਾਬ ਗੋਲਡਨ। ਇਹ ਵੀ ਯੰਗ ਪੱਠਾ ਜੀ?
ਪੱਠਾ ਹੀ ਹੈ।
ਪੱਠਾ ਹੀ ਹੈ, ਯੰਗ ਪੱਠਾ ਹੀ ਹੈ। ਠੀਕ ਹੈ ਜੀ, ਓਕੇ ਜੀ, ਪਰ ਦਾ ਸ਼ੌਂਕ ਕਰਾ ਜੀ। ਲਓ ਜੀ, ਆਹ ਜੀ ਪਰ, ਇਹਦਾ ਬੈਲੈਂਸ ਚੈੱਕ ਕਰੋ ਤੁਸੀਂ, ਇੱਕ ਪੱਤਾ ਦੁਮ ਜੇ, ਠੀਕ ਹੈ ਜੀ। ਹਾਂ ਜੀ। ਇਹ ਜਿਹੜੀ ਕੜੀ ਪਈ ਹੋਈ ਦਿਖਾਓ। ਲਓ ਜੀ, ਆਹ ਵੀ ਕੜੀ ਪਈ ਇਹਦੇ। 53 ਨੰਬਰ, ਠੀਕ ਹੈ ਜੀ। ਇਹਦਾ ਵੀ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ।
ਕਦੀ ਹੱਥ 'ਚ ਨਹੀਂ ਫੜਿਆ ਤੇ ਮੂੰਹ ਜਿਹਾ ਬੜਾ ਪੁੱਟਦਾ।
ਲਓ ਜੀ, ਇੱਕ ਆਹ ਜੀ ਕਮੱਗਰ ਫੀਮੇਲ, ਅੱਖ ਦਾ ਸ਼ੌਂਕ ਕਰ ਲਓ ਜੀ, ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਆਹ ਵੀ ਫੀਮੇਲ ਇਹਨਾਂ ਨੇ ਸੇਲ ਹੈਗੀ ਜੇ। ਸਹੀ ਹੈ ਜੀ। ਇਹਦੇ ਆੜੀ ਗੱਟੀ ਪਈ ਹੈ।
11 ਨੰਬਰ।
11 ਨੰਬਰ। ਲਓ ਜੀ, ਆਹ ਫੀਮੇਲ ਹੈਗੀ ਜੀ। ਠੀਕ ਹੈ ਜੀ। ਲਓ ਜੀ, ਇੱਕ ਆਹ ਫੀਮੇਲ ਹੈ ਵੀਰ ਜੀ। ਸਹੀ ਹੈ ਜੀ। ਪਰ ਦਾ ਸ਼ੌਂਕ ਕਰ ਲਓ। ਆਹ ਕਲਰ ਲੱਗੇ, ਕਲਰ ਦਿਖਾਓ ਜੀ। ਠੀਕ ਹੈ ਜੀ। ਸਹੀ। ਲਓ ਜੀ, ਆਹ ਇਹਦੇ ਗੱਟੀ ਪਈ ਹੈ।
70 ਨੰਬਰ।
70 ਨੰਬਰ ਦੀ। ਵੇਖ ਲਓ ਜੀ, ਗੱਟੀਆਂ ਵੱਖੋ ਵੱਖਰੀਆਂ ਪਈਆਂ ਵੀਰ ਜੀ। ਲਓ ਜੀ, ਆਹ ਫੀਮੇਲ ਜੀ। ਠੀਕ ਹੈ। ਲਓ ਜੀ, ਇੱਕ ਆਹ ਫੀਮੇਲ ਹੈਗੀ ਜੀ। ਸਹੀ ਹੈ ਜੀ। ਠੀਕ ਹੈ। ਲਓ ਜੀ, ਆਹ ਫੀਮੇਲ ਜੀ ਇੱਕ। ਲਓ ਜੀ, ਇੱਕ ਆਹ ਫੀਮੇਲ ਹੈਗੀ ਆ। ਸਹੀ ਹੈ ਜੀ, ਪਰ ਦਾ ਸ਼ੌਂਕ ਕਰ ਲਓ। ਠੀਕ ਹੈ ਜੀ।
ਸਹੀ ਹੈ ਜੀ। ਲਓ ਜੀ, ਇਹ ਵੀਰ ਜੀ ਦੁੰਬ ਚੀਰ ਵੀ ਹੈਗੀ ਜੀ। ਆ ਜੀ। ਠੀਕ ਹੈ। ਲਓ ਜੀ, ਆਹ ਫੁੱਲ ਇਹਦਾ ਕਲਰ ਜੀ।
ਝਾੜੇ ਪਈ ਕਬੂਤਰੀ।
ਲਓ ਵੀਰ ਜੀ, ਆਹ ਚੰਦ ਪਰਿੰਦੇ ਹੈਗੇ, ਠੀਕ ਹੈ ਜੀ, ਸੇਲ ਵਾਸਤੇ। ਜਿਸ ਵੀਰ ਨੂੰ ਚਾਹੀਦੇ ਨੇ, ਆਪਣੇ ਨਾਲ ਕੰਟੈਕਟ ਕਰ ਲੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।